ਜੀ, ਆਹ ਜੋ ਤੁਸੀਂ ਫੋਟੋ ਦੇਖ ਰਹੇ ਹੋ, ਪਰਡਿਊਸਰ ਡੀਐਕਸਐਕਸ ਦੀ ਫੋਟੋ ਹੈ। ਇਹ ਉਹ ਬੰਦਾ ਜਿਹੜਾ ਪੰਜ ਤੋਂ ਸੱਤ ਲੱਖ ਰੁਪਈਆ ਮੰਥਲੀ ਕਮਾ ਰਿਹਾ ਸੀ ਸੋਸ਼ਲ ਮੀਡੀਆ ਤੋਂ ਤੇ ਬਹੁਤ ਜ਼ਿਆਦਾ ਫੇਮਸ ਹੋਇਆ ਸੀ। ਹਾਲਾਂਕਿ ਬਾ- ਕਾਫੀ ਇਹਦੀਆਂ ਗੱਲਾਂ ਕੰਟਰੋਵਰਸ਼ੀਅਲ ਸੀ, ਅ, ਅਸ਼ਲੀਲ ਗੱਲਾਂ, ਡਬਲ ਮੀਨਿੰਗ ਗੱਲਾਂ ਕਰਦਾ ਸੀ। ਇਸ ਕਰਕੇ ਹੀ ਵਿਊ ਜ਼ਿਆਦਾ ਆਉਂਦੇ ਸੀ, ਕਿਉਂਕਿ ਮਾੜੀ ਚੀਜ਼ ਜ਼ਿਆਦਾ ਸਪਰੈਡ ਹੁੰਦੀ ਹੈ ਆਪਣੇ ਸਮਾਜ 'ਚ। ਤੇ ਹੁਣ ਇਹ ਬੰਦਾ ਦੇਖ ਲਓ, ਇਹ ਸਾਰਾ ਕੰਮ ਛੱਡ ਕੇ ਚਿੱਤਰਕੂਟ ਦੇ ਜੰਗਲਾਂ ਦੇ ਵਿੱਚ ਜਾ ਕੇ ਬਹਿ ਗਿਆ। ਉੱਥੇ ਹੁਣ ਇੱਕ ਉੱਥੋਂ ਦੇ ਲੋਕਲ ਕਿਸੇ ਚੈਨਲ ਨੇ ਇੰਟਰਵਿਊ ਕੀਤੀ ਹੈ ਤੇ ਉਹ ਤਾਂ ਬੜੇ ਬਾਬਿਆਂ ਵਾਲੀਆਂ ਗੱਲਾਂ ਕਰਨ ਲੱਗ ਗਿਆ ਤੇ ਉਹ ਵੀ ਉਹਨੂੰ ਬਾਬਾ ਜੀ ਕਹਿ ਰਹੇ ਆ। ਮੀਡੀਆ ਵਾਲੇ ਵੀ ਆਪਣੀ ਭਾਸ਼ਾ ਦੇ ਵਿੱਚ ਅਮ, ਉਹਨੂੰ ਬਾਬਾ ਜੀ ਕਹਿ ਰਹੇ ਆ। ਤੇ ਦੇਖ ਲਓ, ਬੰਦਾ ਜਦੋਂ ਬਦਲ ਜਾਂਦਾ ਤੇ ਕਿੰਨਾ ਚੇਂਜ ਇੱਕਦਮ ਆ ਜਾਂਦਾ। ਹੁਣ ਉਹ ਕਿੰਨੀਆਂ ਧਾਰਮਿਕ ਗੱਲਾਂ ਕਰ ਰਿਹਾ, ਪਰਮਾਤਮਾ ਦੀਆਂ, ਆਤਮਾ ਦੀ ਗੱਲ ਕਰ ਰਿਹਾ। ਤੇ ਨਹੀਂ ਤੇ ਲੋਕ ਉਹਦੇ ਖਿਲਾਫ ਹੋ ਗਿਆ ਸੀ ਕੰਮ, ਲੋਕ ਉਹਦੇ ਗਲ ਵੀ ਪੈਣ ਲੱਗ ਗਏ ਸੀ। ਇੱਕ ਵਾਰੀ ਆਪਣੇ ਅੰਮ੍ਰਿਤਪਾਲ ਨੇ ਵੀ ਉਹਦੇ ਉੱਤੇ ਅਟੈਕ ਕੀਤਾ ਸੀ। ਤੇ ਹੁਣ ਦੇਖ ਲਓ, ਬਿਲਕੁਲ ਹੀ ਬਦਲ ਗਿਆ।